ਸਾਡੇ ਕੋਲ ਵੀਰ ਆ ਰਿਹਾ, ਉਹਨੂੰ ਘੱਟੋ ਘੱਟ ਹੋ ਗਈ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਤਾਂ ਉਹ ਕਹਿੰਦਾ ਵੀ ਮੇਰੇ ਪੈਰ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ ਪੈਰਾਂ ਦੇ ਵਿੱਚ, ਕਹਿੰਦਾ ਹੁਣ ਮੈਂ ਦਵਾਈ ਵੀ ਕੋਈ ਨਹੀਂ ਖਾਧੀ, ਇਹਦੇ ਨਾਲ ਹੀ ਉਹਨੂੰ ਵਧੀਆ ਰਿਜ਼ਲਟ ਹੈ। ਪਹਿਲੇ ਇੱਕ ਪੀ ਕੇ ਜਾਂਦਾ ਸੀ, ਹੁਣ ਰੋਜ਼ ਦੇ ਦੋ ਗਲਾਸ ਪੱਕੇ ਪੀ ਕੇ ਜਾਂਦਾ ਉਹ। ਗੁਰੂ ਮਹਾਰਾਜ ਜੀ ਨੇ, ਕਲਗੀਧਰ ਪਾਤਸ਼ਾਹ ਨੇ ਆਪਾਂ ਨੂੰ ਇਹ ਦਾਤ ਬਖਸ਼ੀ ਹੈ। ਪੁਰਾਣੇ ਸਮੇਂ ਤੋਂ NIHANG SINGH ਜੋ ਛਾਉਣੀ ਦੇ ਵਿੱਚ ਜੰਗਲਾਂ ਦੇ ਵਿੱਚ ਜੋ ਆਪਣੇ ਸਿੰਘ ਰਹਿੰਦੇ ਸੀ ਪੁਰਾਤਨ, ਉਸ ਟਾਈਮ ਤੋਂ ਆਪਾਂ ਨੂੰ ਇਹ ਰਗੜੇ ਦੀ ਆਪਾਂ ਨੂੰ ਮਿਲੀ ਹੋਈ ਹੈ ਜੀ ਵਿਰਾਸਤ ਦੇ ਵਿੱਚ।
ਬਹੁਤ ਵਧੀਆ ਵੀਰੇ ਯਾਰ, ਕੋਲਡ ਡਰਿੰਕਸ ਵਗੈਰਾ ਪੀਂਦੇ ਆ ਜਿਹੜੇ, ਉਹਨਾਂ ਨਾਲੋਂ ਤਾਂ ਬਹੁਤ ਵਧੀਆ, ਨਾਲੇ ਨੈਚੁਰਲ ਚੀਜ਼ਾਂ ਨੇ ਆਪਣੀਆਂ ਸਾਰੀਆਂ ਵਿੱਚ।
ਟੇਸਟੀ ਹੁੰਦੀ ਹੈ, ਠੰਡਕ ਦਿੰਦੀ ਹੈ ਸਰੀਰ ਨੂੰ, ਬੀ ਪੀ ਵਗੈਰਾ ਠੀਕ ਹੁੰਦਾ ਬੰਦੇ ਦਾ।
ਨਿੰਮ ਜਿੱਦਾਂ ਦਾਤਣਾ ਕਰਦੇ ਸੀ ਆਪਾਂ, ਕਿੰਨੀ ਵਧੀਆ ਚੀਜ਼ ਹੁੰਦੀ ਸੀ, ਕੋਈ ਗੰਦਾ ਕੀੜਾ ਨਹੀਂ ਆਪਣੇ ਦੰਦਾਂ ਨੂੰ ਲੱਗਦਾ ਸੀ, ਕੋਈ ਭਿਆਨਕ ਰੋਗ ਵੀ ਨਹੀਂ ਲੱਗਣਾ। ਜਿੰਨੀ ਕੜੱਤਣ ਚੀਜ਼ ਆਪਾਂ ਖਾਵਾਂਗੇ, ਓਨਾ ਆਪਣੇ ਸਰੀਰ ਨੂੰ ਬੈਨੀਫਿਟ ਹੋਊਗਾ।
ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਲੋਕ ਗਰਮੀ ਤੋਂ ਰਾਹਤ ਪਾਉਣ ਦੇ ਲਈ ਅਲੱਗ-ਅਲੱਗ ਤਰ੍ਹਾਂ ਦੀ ਡਰਿੰਕਾਂ ਦੀ ਵਰਤੋਂ ਕਰਦੇ ਨੇ। ਤਾਂ ਪੰਜਾਬ ਦੇ ਵਿੱਚ ਇੱਕ ਸਿੱਖ ਨੌਜਵਾਨਾਂ ਦੁਆਰਾ ਇੱਕ ਵੱਖਰੇ ਤਰ੍ਹਾਂ ਦਾ TREND ਚਲਾਇਆ ਗਿਆ ਹੈ, ਜਿਹਨੂੰ SHARDAE TREND ਵੀ ਕਹਿ ਰਹੇ ਨੇ। ਇੱਕ ਅਜਿਹੀ ENERGY DRINK ਜਿਸ ਨੂੰ NIHANG ਸਿੰਘਾਂ ਦੁਆਰਾ ਤਿਆਰ ਕੀਤਾ ਜਾਂਦਾ। ਪੁਰਾਤਨ ਸਮੇਂ ਤੋਂ ਜਿਹੜੀ ਇਹ ਡਰਿੰਕ ਚੱਲਦੀ ਆ ਰਹੀ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਹੈ ਤੇ ਹਰੇਕ ਵਿਅਕਤੀ ਇਸ ਨੂੰ ਪੀਣ ਦੇ ਲਈ ਜੋ ਉਤਸੁਕ ਹੈ ਤੇ ਬੜੀ ਤਾਰੀਫ ਵੀ ਕਰਦਾ ਹੈ। ਬੜੇ ਫਾਇਦੇ ਹੁੰਦੇ ਨੇ ਇਸ ਡਰਿੰਕ ਦੇ ਬਾਕੀ ਡਰਿੰਕਾਂ ਦੇ ਨਾਲੋਂ। ਤਾਂ ਅੱਜ ਅਸੀਂ ਪਹੁੰਚੇ ਹਾਂ ਸੋਹਾਣਾ ਗੁਰਦੁਆਰਾ ਸਾਹਿਬ ਦੇ ਬਾਹਰ, ਜਿੱਥੇ ਕਿ ਸਿੰਘਾਂ ਦੁਆਰਾ SHARDAE ਦੀ ਦੁਕਾਨ ਲਗਾਈ ਗਈ ਹੈ। ਇੱਥੇ ਇਹ SHARDAE ਤਿਆਰ ਕਰਦੇ ਨੇ, ਬਿਲਕੁਲ ਪੁਰਾਤਨ ਤਰੀਕੇ ਦੇ ਨਾਲ ਤਿਆਰ ਕਰਦੇ ਨੇ। ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਕੀ ਫਾਇਦੇ ਹੁੰਦੇ ਨੇ, ਕਿਹੜੀ ਕਿਹੜੀ ਚੀਜ਼ਾਂ SHARDAE ਦੇ ਵਿੱਚ ਪਾਈਆਂ ਜਾਂਦੀਆਂ ਨੇ, ਕਿਵੇਂ ਤਿਆਰ ਕੀਤੀ ਜਾਂਦੀ ਹੈ ਤੇ ਹੋਰ ਵੀ ਬਹੁਤ ਸਾਰੇ ਸਵਾਲ ਅਸੀਂ ਇਹਨਾਂ ਦੇ ਨਾਲ ਕਰਾਂਗੇ। ਤਾਂ ਸਾਡੇ ਨਾਲ ਬਾਬਾ ਜੀ ਵੀ ਨੇ, ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਤਿਆਰ ਕਰ ਰਹੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਚੜ੍ਹਦੀ ਕਲਾ।
ਬਾਬਾ ਜੀ, SHARDAE ਤਿਆਰ ਕਰ ਰਹੇ ਹੋ, ਬਾਬਾ ਜੀ ਕਿਸ ਤਰ੍ਹਾਂ ਦੀ ਡਰਿੰਕ ਹੁੰਦੀ ਹੈ ਇਹ?
ਡਰਿੰਕ ਤਾਂ ਜੀ ਹੁਣ ਜਿੱਦਾਂ ਆਪਾਂ ਗਰਮੀ ਦੇ ਮੌਸਮ 'ਚ ENERGY DRINK ਲਾ ਲਓ ਗਰਮੀ ਤੋਂ ਬਚਾਉਣ ਵਾਸਤੇ, ਜਿੱਦਾਂ ਹੁਣ ਅੱਜ ਕੱਲ੍ਹ ਦੇ ਗਰਮੀ ਦੇ ਦੌਰ ਦੇ ਵਿੱਚ ਜਿੰਨਾ ਵੀ ਯੂਥ ਹੈ ਜਾਂ ਕੋਈ ਬਜ਼ੁਰਗ ਵੀ ਹੈਗੇ ਆ, ਉਹ ਗਰਮੀ ਤੋਂ ਬਚਣ ਵਾਸਤੇ ਪਹਿਲਾਂ ਕੋਲਡ ਡਰਿੰਕਾਂ ਦਾ ਜ਼ਿਆਦਾ ਯੂਜ਼ ਕਰਦੇ ਸੀ। ਤਾਂ ਜਿੰਨੇ ਕੋਲਡ ਡਰਿੰਕਾਂ ਦੇ ਨੁਕਸਾਨ ਨੇ, ਉਹ ਤੋਂ ਹਜ਼ਾਰ ਗੁਣਾ ਵੱਧ ਇਹਦੇ ਫਾਇਦੇ ਨੇ। ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਹੁਣ ਜਿੰਨੇ ਕੋਲਡ ਡਰਿੰਕਾਂ ਨੇ, ਉਹਨਾਂ ਦੇ ਨੁਕਸਾਨ ਨੇ ਜ਼ਿਆਦਾ। ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਆਪਾਂ ਨੂੰ ਗੁਰੂ ਮਹਾਰਾਜ ਜੀ ਨੇ, ਕਲਗੀਧਰ ਪਾਤਸ਼ਾਹ ਨੇ ਆਪਾਂ ਨੂੰ ਇਹ ਦਾਤ ਬਖਸ਼ੀ ਹੈ।
ਪੁਰਾਣੇ ਸਮੇਂ ਤੋਂ NIHANG SINGH ਜੋ ਛਾਉਣੀ ਦੇ ਵਿੱਚ ਜੰਗਲਾਂ ਦੇ ਵਿੱਚ ਜੋ ਆਪਣੇ ਸਿੰਘ ਰਹਿੰਦੇ ਸੀ ਪੁਰਾਤਨ, ਉਸ ਟਾਈਮ ਤੋਂ ਆਪਾਂ ਨੂੰ ਇਹ ਰਗੜੇ ਦੀ ਆਪਾਂ ਨੂੰ ਮਿਲੀ ਹੋਈ ਹੈ ਜੀ ਵਿਰਾਸਤ ਦੇ ਵਿੱਚ, ਤਾਂ ਇਹਦੇ ਵਿੱਚ ਕੋਈ ਸ਼ੱਕ ਤਾਂ ਰਹਿ ਹੀ ਨਹੀਂ ਜਾਂਦਾ।
ਬਾਬਾ, ਇੱਕ ਕਹਿੰਦੇ ਕਹਿੰਦੇ ਇੱਕ ਭੰਗ ਹੁੰਦੀ ਹੈ ਜਿਹਦੇ ਵਿੱਚ ਭੰਗ ਪਾਈ ਜਾਂਦੀ ਹੈ, ਸ਼ਰਦਈ ਹੈ, ਦੋਨਾਂ 'ਚ ਫਰਕ ਹੈ ਕੁਛ?
ਦੋਨਾਂ 'ਚ ਫਰਕ ਕੁਝ ਵੀ ਨਹੀਂ, ਰਸ ਦੇ ਹੀ ਹੁੰਦੀ ਹੈ ਸਭ ਕੁਝ। ਬਸ ਜਿਹੜਾ NIHANG SINGH ਛਾਉਣੀ ਦੇ ਵਿੱਚ ਆਪਾਂ ਪੰਥ ਦਲਾਂ 'ਚ ਰਗੜੇ ਲੱਗਦੇ ਆ, ਉਹ ਭੋਗ ਦੇ ਤੌਰ 'ਤੇ ਵਿੱਚ ਭੰਗ ਪਾ ਲੈਂਦੇ ਆ, ਜਿਹਨੂੰ ਦੇਗ ਕਹਿ ਦਿੰਦੇ ਆ, ਇਹਨੂੰ SHARDAE ਕਹਿ ਦਿੰਦੇ ਆ।
ਇਹਦੇ ਵਿੱਚ ਤਾਂ ਨਹੀਂ ਕੁਛ ਵੀ ਪਾਇਆ ਜਾਂਦਾ ਉਵੇਂ ਦਾ?
ਨਹੀਂ ਜੀ, ਇਹਦੇ ਵਿੱਚ ਸਿਰਫ ਡਰਾਈ ਫਰੂਟ ਪੈਂਦਾ ਹੈ ਸਾਰਾ, ਜਿੱਦਾਂ ਬਦਾਮ ਹੋ ਗਏ, ਕਾਜੂ, ਖਸਖਸ, ਮਗਜ, ਸੌਂਫ, ਹਰੀ ਇਲਾਇਚੀਆਂ ਹੋ ਗਈ, ਗੁਲਾਬ ਦੇ ਫੁੱਲ ਹੋ ਗਏ, ਕਾਲੀ ਮਿਰਚਾਂ ਹੋ ਗਈ। ਹਰ ਇੱਕ ਚੀਜ਼ ਦਾ ਆਪਣਾ ਆਪਣੀ ਖਾਸੀਅਤ ਹੈ ਇਹਦੇ ਵਿੱਚ।
ਤੇ ਹੋਰ ਕੀ ਕੀ ਫਾਇਦੇ ਹੁੰਦੇ ਨੇ ਇਹਨੂੰ ਪੀਣ ਦੇ ਬਾਬਾ ਜੀ?
ਪੀਣ ਦੇ ਸਭ ਤੋਂ ਵੱਡੀ ਹੈ ਆਪਣੀ ਜਿਗਰ ਦੀ, ਲੀਵਰ ਦੀ ਗਰਮੀ ਨੂੰ ਧੋਂਦਾ ਹੈ, ਲੀਵਰ ਨੂੰ ਹੈਲਥੀ ਕਰਦਾ। ਕਈਆਂ ਦਾ ਲੀਵਰ ਫੈਟੀ ਹੋ ਜਾਂਦਾ, ਉਹ ਠੀਕ ਕਰਦਾ। ਅੱਖਾਂ ਦੀ ਨਿਗਾਹ ਵਾਸਤੇ ਵਧੀਆ ਹੈ, ਬ੍ਰੇਨ ਵਾਸਤੇ। ਕਈ ਚੀਜ਼ਾਂ ਦਿਮਾਗ ਦੇ ਵਿੱਚ ਆਪਣੇ ਨਸਾਂ ਬਲੋਕ ਹੋ ਜਾਂਦੀਆਂ ਨੇ, ਉਹਨਾਂ ਨੂੰ ਖੋਲ੍ਹਣ ਦਾ ਕੰਮ ਕਰਦਾ। ਅਤੇ ਕਈਆਂ ਦੇ ਰੇਸ਼ਾ ਕਾਫੀ ਬਣਦਾ ਹੈ, ਕਈਆਂ ਦੇ ਛਾਤੀ ਦੇ ਵਿੱਚ ਨਾ ਰੇਸ਼ਾ ਬਣਦਾ ਹੈ, ਬਲਗਮ ਆਉਂਦੀ ਹੈ, ਇਹ ਲਗਾਤਾਰ ਪੀਣ ਦੇ ਨਾਲ ਉਹ ਜੜ੍ਹ ਤੋਂ ਹੀ ਪੱਟ ਦੂਗਾ ਉਸ ਬਿਮਾਰੀ ਨੂੰ ਇਹ।
ਤੁਹਾਡੇ ਪਾ ਕੋਈ ਐਵੇਂ ਦੇ ਬੰਦੇ ਵੀ ਆਉਂਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਬਾਈ ਜਦੋਂ ਤੋਂ ਅਸੀਂ ਇਹ SHARDAE ਪੀਣ ਲੱਗੇ ਹੁਣ ਅਸੀਂ ਠੀਕ ਹਾਂ?
ਬਹੁਤ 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 ਜ਼ਿਆਦਾ ਜੀ। ਹੁਣੇ ਦੋ ਘੰਟੇ ਪਹਿਲਾਂ ਤੁਹਾਨੂੰ ਮਿਲਾ ਵੀ ਦਿੰਦੇ। ਇੱਕ ਸਾਡੇ ਕੋਲ ਵੀਰ ਆ ਰਿਹਾ, ਉਹਨੂੰ ਘੱਟੋ ਘੱਟ ਹੋ ਗਈ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਤਾਂ ਉਹ ਕਹਿੰਦਾ ਵੀ ਮੇਰੇ ਪੈਰ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ, ਪੈਰਾਂ ਦੇ ਵਿੱਚ ਥਕਾਵਟ ਬਹੁਤ ਮੰਨਦੇ ਸੀ। ਕਹਿੰਦਾ ਵੀ ਮੈਂ ਤੁਰ ਕੇ ਜਾਣਾ ਉਹਨੇ ਦੋ ਕਿਲੋਮੀਟਰ ਅਤੇ ਦੋ ਕਿਲੋਮੀਟਰ ਤੋਂ ਆਉਂਦਾ, ਉਹ ਜੋਬ ਕਰਨ ਜਾਂਦਾ ਹੈ ਸਵੇਰੇ ਵੀਰ। ਤਾਂ ਕਹਿੰਦਾ ਵੀ ਮੈਂ ਬਹੁਤ ਟੈਸਟ ਕਰਾ ਲਏ, ਦਵਾਈਆਂ ਵੀ ਖਾ ਲਈਆਂ, ਬਹੁਤ ਪੀੜਾਂ ਵੱਜਦੀਆਂ ਸੀ। ਕਹਿੰਦਾ ਮਹੀਨੇ ਤੋਂ ਜਦ ਤੋਂ ਇਹ ਪੈਣਾ ਸ਼ੁਰੂ ਹੋਇਆ, ਹੁਣ ਪਿਛਲੇ ਪੰਦਰਾਂ ਦਿਨ ਤੋਂ ਕਹਿੰਦਾ ਵੀ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ। ਸਗੋਂ ਕਹਿੰਦਾ ਮੈਂ ਜਿੱਥੇ ਕੰਮ ਕਰਦਾ ਉੱਥੇ ਵੀ ਕਾਫੀ ਬੰਦੇ ਕਹਿੰਦੇ ਸੀ ਵੀ ਤੂੰ ਚੈੱਕ ਕਰਾ, ਤੇਰੀ ਦਿੱਕਤ ਜ਼ਿਆਦਾ ਵੱਧ ਰਹੀ ਹੈ। ਕਹਿੰਦਾ ਹੁਣ ਮੈਂ ਦਵਾਈ ਵੀ ਕੋਈ ਨਹੀਂ ਖਾਧੀ, ਇਹਦੇ ਨਾਲ ਹੀ ਉਹਨੂੰ ਵਧੀਆ ਰਿਜ਼ਲਟ ਹੈ। ਪਹਿਲੇ ਇੱਕ ਪੀ ਕੇ ਜਾਂਦਾ ਸੀ, ਹੁਣ ਰੋਜ਼ ਦੇ ਦੋ ਗਲਾਸ ਪੱਕੇ ਪੀ ਕੇ ਜਾਂਦਾ ਉਹ।
ਬਾਬਾ ਜੀ, ਆਹ ਜਿਵੇਂ ਸਲੋਤਰ ਕਾਫੀ ਵੱਡਾ ਏ, ਇਹ ਕੋਈ ਅਲੱਗ ਤਰ੍ਹਾਂ ਦੀ ਲੱਕੜੀ ਹੁੰਦੀ ਹੈ ਜਾਂ ਇਹ ਵੀ ਸਾਨੂੰ ਕੁੰਡਾ ਇੱਕ ਅਲੱਗ ਪੱਥਰ ਲੱਗ ਰਿਹਾ?
ਹਾਂਜੀ, ਇਹ ਅਲੱਗ ਹੈ। ਜਿੱਦਾਂ ਆਪਾਂ ਆਮ ਆਪਾਂ ਦੇਖਦੇ ਹਾਂ ਕਾਲਾ ਪੱਥਰ ਮਿਲਦਾ ਆਪਾਂ ਨੂੰ, ਇਹ ਲਾਲ ਪੱਥਰ ਹੈ। ਇਹਦੀ ਖਾਸੀਅਤ ਇਹ ਹੈ, ਇਹਦੀ ਘਸਾਈ ਬਹੁਤ ਘੱਟ ਹੈ, ਇਹਦੀ ਲਾਈਫ ਜ਼ਿਆਦਾ ਹੈ ਇਸ ਪੱਥਰ ਦੀ।
ਅੱਛਾ ਜੀ।
ਅਤੇ ਜਿਹੜਾ ਇਹ ਸਲੋਤਰ ਹੈ, ਇਹ ਨਿੰਮ ਦਾ ਹੈ। ਨਿੰਮ ਜਿੱਦਾਂ ਦਾਤਣਾ ਕਰਦੇ ਸੀ ਆਪਾਂ, ਕਿੰਨੀ ਵਧੀਆ ਚੀਜ਼ ਹੁੰਦੀ ਸੀ, ਕੋਈ ਗੰਦਾ ਕੀੜਾ ਨਹੀਂ ਆਪਣੇ ਦੰਦਾਂ ਨੂੰ ਲੱਗਦਾ ਸੀ, ਕੋਈ ਭਿਆਨਕ ਰੋਗ ਵੀ ਨਹੀਂ ਲੱਗਣਾ। ਜਿੰਨੀ ਕੜੱਤਣ ਚੀਜ਼ ਆਪਾਂ ਖਾਓਗੇ, ਓਨਾ ਆਪਣੇ ਸਰੀਰ ਨੂੰ ਬੈਨੀਫਿਟ ਹੋਊਗਾ। ਅੱਜ ਦੇ ਟਾਈਮ ਦੇ ਵਿੱਚ ਜਿੱਦਾਂ ਲੋਕ ਮਿੱਠਾ ਵੀ ਜ਼ਿਆਦਾ ਖਾਂਦੇ ਆ, ਸ਼ੂਗਰ ਦੀ ਪ੍ਰੋਬਲਮ ਬਹੁਤ ਵੱਧ ਰਹੀ ਹੈ, ਤਾਂ ਆਪਾਂ ਇਹਦੇ ਵਿੱਚ ਜਿਹੜੀ ਮਿਠਾਸ ਵੀ ਭਰਦੇ ਹਾਂ, ਉਹ ਵੀ ਆਪਾਂ ਕੀ ਕਰਦੇ ਹਾਂ, ਸ਼ੱਕਰ ਪਾਉਂਦੇ ਹਾਂ, ਚੀਨੀ ਨਹੀਂ ਵਰਤਦੇ।
ਅੱਛਾ ਜੀ।
ਸ਼ੱਕਰ ਵਧੀਆ ਹੈ, ਸ਼ੂਗਰ ਵਾਲੇ ਬੰਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਹਾਂਜੀ ਹਾਂ।
ਤੇ ਮੈਨੂੰ ਲੱਗਦਾ ਕਿ ਜਿਵੇਂ ਜਿਵੇਂ ਰਗੜਾ ਲੱਗਦਾ ਏ, ਨਿੰਮ ਦਾ ਸਲੋਤਰ ਇਹ ਵੀ ਘਸਦਾ ਜਾਂਦਾ ਤੇ ਵਿੱਚ।
ਹਾਂ, ਇਹ ਘਸਦਾ ਜਾਂਦਾ, ਇਹਦੇ ਵੀ ਤੱਤ ਮਿਲਦੇ ਆ। ਹੁਣ ਜਿਹੜਾ ਰਗੜਾ ਲੱਗਦਾ, ਜਿੱਦਾਂ ਹੁਣ ਆਪਾਂ ਲਾ ਰਹੇ ਸੀ, ਇੱਕ ਘੰਟਾ ਰਗੜਾ ਲੱਗਦਾ ਲਗਾਤਾਰ, ਘੰਟਾ ਸਵਾ ਘੰਟਾ ਇਹਨੂੰ ਪੂਰਾ ਰਗੜ ਕੇ ਜਿੰਨੀ ਵੀ ਇਹ ਰਸਦ ਹੁੰਦੀ ਹੈ ਇਹਨੂੰ ਪੂਰਾ ਪੀਸ ਕੇ ਇਹਦੀ ਮਲਾਈ ਨਿਕਲਦੀ ਹੈ।
ਅੱਛਾ ਜੀ।
ਹੁਣ ਇਹ ਨਿਕਲਣੀ ਸ਼ੁਰੂ ਹੋ ਗਈ।
ਫਿਰ ਉਹਨੂੰ ਆਪਾਂ ਕੱਪੜੇ ਦੇ ਵਿੱਚ ਪਾ ਕੇ ਕੱਚੀ ਲੱਸੀ ਬਣਾਉਂਦੇ ਆ, ਪਾਣੀ 'ਚ ਦੁੱਧ ਪਾ ਕੇ, ਫਿਰ ਉਹਦੇ ਵਿੱਚ ਇਹਦਾ ਜਿੰਨਾ ਵੀ ਨਿਚੋੜ ਅਰਕ ਹੁੰਦਾ ਹੈ, ਉਹ ਨਿਚੋੜ ਉਹਦੇ ਵਿੱਚ ਛਾਣ ਲੈਂਦੇ ਆ। ਮਿੱਠੇ ਦੇ ਤੌਰ 'ਤੇ ਆਪਾਂ ਇਹਦੇ ਵਿੱਚ ਸ਼ੱਕਰ ਪਾਉਂਦੇ ਆ।
ਬਾਬਾ ਜੀ, ਕੋਈ ਉਮਰ ਦਾ ਵੀ ਚੱਕਰ ਹੁੰਦਾ ਵੀ ਇੰਨੀ ਕੁ ਉਮਰ ਦਾ ਬੰਦਾ ਪੀ ਸਕਦਾ ਹੈ, ਮਤਲਬ ਬੜੇ ਛੋਟੇ ਵਾਸਤੇ?
ਨਹੀਂ ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ। ਉਮਰ ਸਾਡੇ ਕੋਲ ਬੱਚੇ ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਬਜ਼ੁਰਗ ਤੱਕ ਸਾਰੇ ਆਉਂਦੇ ਆ। ਹੁਣ ਜਿਹੜਾ ਇਹ ਆਪਾਂ ਤਿਆਰ ਕਰਦੇ ਆ, ਸਵੇਰੇ ਲੱਗਦਾ ਜਿਹੜਾ ਆਪਾਂ ਦਸ ਵਜੇ ਆ ਜਾਂਦੇ ਆ, ਸਾਢੇ ਦਸ ਵਜੇ ਤੱਕ ਆਪਾਂ ਸਾਢੇ ਨੌ, ਸਾਢੇ ਨੌ ਵਜੇ ਦਾ ਇੱਥੇ ਆ ਕੇ ਫਿਰ ਘੰਟਾ ਸਾਨੂੰ ਤਿਆਰ ਕਰਨ ਨੂੰ ਲੱਗਦਾ, ਸਾਢੇ ਦਸ ਵਜੇ ਆਪਾਂ ਤਿਆਰ ਕਰ ਦਿੰਦੇ ਆ ਸਵੇਰੇ। ਹੁਣ ਜਿਹੜਾ ਇਹ ਦੁਬਾਰੇ ਆਪਾਂ ਤਿਆਰ ਕਰਦੇ ਹਾਂ, ਢਾਈ ਤਿੰਨ ਵਜੇ ਇਹ ਤਿਆਰ ਕਰਦੇ ਹਾਂ। ਇਹ ਸਾਡੇ ਕੋਲ ਜ਼ਿਆਦਾਤਰ ਲੋਕ ਆਪਣੇ ਕੋਲ ਸਪੋਰਟਸ ਬੱਚੇ ਜਿੰਮਾਂ ਵਾਲੇ ਆਉਂਦੇ ਆ। ਆਹ ਨੇੜੇ ਹੀ ਸਪੋਰਟਸ ਅਕੈਡਮੀ ਆ ਗੁਰਦੁਆਰਾ ਸਾਹਿਬ ਦੇ ਲਾਗੇ, ਉੱਥੇ ਤੋਂ ਹੁਣ ਜਿੰਨੇ ਵੀ ਜ਼ਿਆਦਾਤਰ ਬੱਚੇ ਜਾਂਦੇ ਆ ਐਥਲੀਟ ਕਰਨ, ਜਿਮਨਾਸਟਿਕ ਕਰਨ, ਉਹ ਜਾਂਦੇ ਹੋਏ ਪੀ ਕੇ ਜਾਓਗੇ। ਜਿਹੜੇ ਜਾਂਦੇ ਹੋਏ ਨਹੀਂ ਜਾਂਦੇ ਜੀ, ਉਹ ਆਉਂਦੇ ਹੋਏ ਪੀ ਕੇ ਜਾਓਗੇ।
ਜਿਵੇਂ ਕਹਿੰਦੇ ਜਿੰਮ ਤੋਂ ਬਾਅਦ ਬਨਾਨਾ ਸ਼ੇਕ ਪੀਓ, ਮੈਂਗੋ ਸ਼ੇਕ ਪੀਓ, ਤੁਸੀਂ SHARDAE ਪੀਓ।
ਹਾਂ ਹਾਂ, SHARDAE ਪੀਓ, ਇਹ ENERGY DRINK ਹੈ। ਤੁਹਾਨੂੰ ਮਿਲਾ ਵੀ ਦਊਂਗੇ ਜੇ, ਪਰ ਹੁਣ ਟਾਈਮ ਕਾਫੀ ਆ, ਹਜੇ ਘੰਟਾ ਡੇਢ ਪਿਆ। ਹੁਣ ਆਉਂਗੇ ਸਾਡੇ ਕੋਲ ਜਿੰਮ ਵਾਲੇ, ਉਹ ਸ- ਉਹਨਾਂ ਦੇ ਪ੍ਰੋਟੀਨ ਦੇ ਡੱਬੇ ਛੁੱਟ ਗਏ ਸਾਰੇ। ਉਹ ਕਹਿੰਦੇ ਵੀ ਸਾਡੇ ਜਿਹੜਾ ਆਪਾਂ ਵੇ ਪ੍ਰੋਟੀਨ ਲੈਂਦੇ ਸੀ ਚਾਰ ਚਾਰ ਪੰਜ ਪੰਜ ਹਜ਼ਾਰ ਦੇ, ਉਹ ਛੱਡਤੇ ਹੋਏ ਸੀ। ਉਹ ਕਹਿੰਦੇ ਜੀ ਇਹਦੇ ਤੋਂ ਹੀ ਸਾਨੂੰ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਵਧੀਆ ਰਿਜ਼ਲਟ।
ਕੀ ਬਾਤ ਹੈ ਜੀ। ਤਾਂ ਮੈਂ ਕਹੂੰਗਾ ਕਿ ਮੇਰੇ ਵੀਰ ਨੂੰ ਕਿ ਉਹ ਵੀ ਜ਼ਰੂਰ ਦਿਖਾਵੇ ਕਿ ਕਿਸ ਤਰੀਕੇ ਦੇ ਨਾਲ ਇਹਨੂੰ ਰਗੜਾ ਲਾਇਆ ਜਾਂਦਾ ਹੈ, ਕਿ ਰਗੜ ਰਗੜ ਕੇ ਜਿਹੜੀ ਰਸਦ ਇਹਦੇ ਵਿੱਚ ਪਾਈ ਜਾਂਦੀ ਹੈ, ਖਸ ਖਸ, ਬਦਾਮ, ਮਗਜ, ਕਾਲੀ ਮਿਰਚ, ਸੌਂਫ, ਹਰੀ ਇਲਾਇਚੀ, ਗੁਲਾਬ ਦੇ ਪੱਤੇ, ਇਹਨਾਂ ਸਾਰੀ ਚੀਜ਼ਾਂ ਨੂੰ ਇਸ ਕੁੰਡੇ ਦੇ ਵਿੱਚ ਪਾ ਕੇ ਫਿਰ ਸਲੋਤਰ ਦੇ ਨਾਲ ਉਹਨੂੰ ਰਗੜਿਆ ਜਾਂਦਾ, ਉਹਦੀ ਮਲਾਈ ਬਣਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਛਾਣਿਆ ਜਾਂਦਾ ਹੈ। ਤਾਂ ਉੱਥੇ SHARDAE ਪੀਣ ਦੇ ਲਈ ਦੂਰੋਂ ਦੂਰੋਂ ਰਸਤੇ ਦੇ ਜਾ ਰਹੇ ਜਿਹੜੇ ਰਾਹਗੀਰ ਨੇ, ਆਪਣੀ ਗੱਡੀਆਂ ਰੋਕ ਕੇ, ਮੋਟਰਸਾਈਕਲ ਰੋਕ ਕੇ ਇੱਥੇ SHARDAE ਪੀ ਰਹੇ ਨੇ। ਬਾਈ, ਕਿਹੋ ਜਿਹਾ ਟੇਸਟ ਹੈ?
ਬਹੁਤ ਵਧੀਆ ਟੇਸਟ ਹੈ ਵੀਰੇ।
ਬਾਈ, ਕਿਉਂ ਛਕਦੇ ਹੋ ਤੁਸੀਂ SHARDAE? ਕੀ ਖਾਸ ਲੱਗਦਾ ਤੁਹਾਨੂੰ ਇਹਦੇ 'ਚ?
ਵੀਰੇ, ENERGY DRINK ਹੈਗੀ ਹੈ ਔਰ ਵੈਸੇ ਵੀ ਠੰਡੀ ਹੈ ਗਰਮੀ ਦੇ ਵਿੱਚ।
ਕਿਵੇਂ ਲੱਗਿਆ ਟੇਸਟ ਬਾਈ?
ਬਹੁਤ ਵਧੀਆ ਵੀਰੇ, ਬਹੁਤ।
ਰੋਜ਼ ਛਕਦੇ ਹੋ ਬਾਈ?
ਨਹੀਂ ਬਾਈ, ਹਫ਼ਤੇ 'ਚ ਦੋ ਤਿੰਨ ਵਾਰ ਕਦੇ ਕਦੇ।
ਦੋ ਤਿੰਨ ਵਾਰ ਛਕੀ ਦੀ ਆ। ਬਾਈ, ਕੀ ਖਾਸ ਲੱਗਦਾ ਇਸ ਦੇ ਵਿੱਚ ਤੁਹਾਨੂੰ?
ਬਾਈ ਇੱਕ ਤਾਂ ਟੇਸਟ ਬਹੁਤ ਵਧੀਆ ਅਤੇ ਗਰਮੀ 'ਚ ਨਾ ਬਹੁਤ ਵਧੀਆ ਰਹਿੰਦਾ, ਆਨੰਦ ਆ ਜਾਂਦਾ ਪੀ ਕੇ।
ਬਾਕੀ ਡਰਿੰਕਾਂ ਨੇ ਉਹਨਾਂ ਨਾਲੋਂ ਠੀਕ ਆ?
ਬਹੁਤ ਵਧੀਆ ਵੀਰੇ ਯਾਰ, ਕੋਲਡ ਡਰਿੰਕਸ ਵਗੈਰਾ ਪੀਂਦੇ ਆ ਜਿਹੜੇ, ਉਹਨਾਂ ਨਾਲੋਂ ਤਾਂ ਬਹੁਤ ਵਧੀਆ, ਨਾਲੇ ਨੈਚੁਰਲ ਚੀਜ਼ਾਂ ਨੇ ਆਪਣੀਆਂ ਸਾਰੀਆਂ ਵਿੱਚ, ਕਾਜੂ, ਬਦਾਮ, ਖਸਖਸ ਵਗੈਰਾ ਵਧੀਆ ਚੀਜ਼ਾਂ ਪਾਈਆਂ ਹੋਈਆਂ ਨੇ। ਬਹੁਤ ਆਨੰਦ ਵੀਰੇ।
ਤਾਂ ਬਾਈ ਜੀ ਵੀ ਇੱਥੇ ਪਹੁੰਚੇ। ਬਾਈ, SHARDAE ਪੀਣ ਲਈ ਆਏ ਹੋ?
ਹਾਂਜੀ, ਪੀ ਲਈ ਹੈ।
ਬਾਈ, ਰੋਜ਼ ਪੀਂਦੇ ਹੋ?
ਨਾ ਨਾ, ਰੇਅਰਲੀ ਪੀਦੀ ਹੈ, ਲੇਕਿਨ ਬਹੁਤ ਟੇਸਟੀ ਹੁੰਦੀ ਹੈ, ਠੰਡਕ ਦਿੰਦੀ ਹੈ ਸਰੀਰ ਨੂੰ, ਬੀ ਪੀ ਵਗੈਰਾ ਠੀਕ ਹੁੰਦਾ ਬੰਦੇ ਦਾ। ਹਾਂਜੀ।
ਅੱਛਾ, ਤੁਹਾਡਾ ਬੀਪੀ ਵੀ ਸੈੱਟ ਰਹਿੰਦਾ ਇਹਨੂੰ ਪੀ ਕੇ?
ਹਾਂ, ਪੀ ਪੀ ਕੇ ਖਾਸ ਖਾਸ ਜਿਹੜੀ ਹੈ ਜਾਂ ਮਗਜ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਠੰਡਕ ਵਾਲੀਆਂ।
ਠੀਕ ਹੈ। ਬਾਕੀ ਡਰਿੰਕਾਂ ਜਿਹੜੀਆਂ ਹੋਰ ਵੀ ਡਰਿੰਕਾਂ ਨੇ, ਕੋਲਡ ਡਰਿੰਕਾਂ ਨੇ?
ਉਹ ਕੋਲਡ ਡਰਿੰਕ 'ਤੇ ਜਿਹੜਾ ਉਹ ਨੈਗੇਟਿਵ ਇਫੈਕਟ ਕਰਦਾ, ਉਹ ਉਹਦਾ ਕੋਈ ਯੂਜ਼ ਨਹੀਂ ਹੈਗਾ। ਇਹ ਇਹ ਨੈਚੁਰਲ ਚੀਜ਼ਾਂ ਹੈਗੀਆਂ।